ਅੱਜ ਬਣਾਉਣ ਲੱਗੀ ਹਾਂ ਮੈਂ ਸੁੱਕੇ ਆਲੂ, ਕਿਉਂਕਿ ਅੱਜ ਕੁਛ ਹੈ ਨਹੀਂ ਸੀ ਬਣਾਉਣ ਨੂੰ ਤੇ ਡੇਲੀ ਸੁੱਕੀਆਂ ਸਬਜ਼ੀਆਂ ਖਾ ਖਾ ਕੇ। ਕੱਲ੍ਹ ਰਾਤੀ ਬਣਾਇਆ ਸੀ ਮੈਂ ਦਾਲ, ਦਾਲ ਮਿਕਸ ਬਣਾਈ ਸੀ, ਪਰਸੋਂ ਰਾਜਮਾ ਬਣਾਏ ਸੀ ਤੇ ਇਸ ਕਰਕੇ ਅੱਜ ਬਣਾ ਲਏ ਸੁੱਕੇ ਆਲੂ। ਇਹ 'ਚ ਪਾਇਆ ਮੈਂ ਹਿੰਗ, ਜੀਰਾ, ਸੁੱਕਾ ਧਨੀਆ। ਤੇ ਇੱਧਰ ਮੈਂ ਉਬਾਲ ਕੇ ਆਲੂ ਰੱਖ ਲਏ ਨੇ, ਥੋੜ੍ਹੇ ਜਿਹੇ ਕੱਟ ਕਰ ਲਏ ਨੇ, ਥੋੜ੍ਹੇ ਜਿਹੇ ਕੱਟ ਹੋਰ ਕਰਨੇ ਨੇ, ਕਿਉਂਕਿ ਵਿੱਚ ਮੈਂ ਪਾਉਣ ਲੱਗ ਪਈ ਸੀ ਮਸਾਲੇ। ਤੇ ਇੱਧਰ ਮੈਂ ਗ੍ਰਾਈਂਡ ਕਰ ਲਿਆ ਮਸਾਲਾ, ਹਰੀ ਮਿਰਚ, ਟਮਾਟਰ, ਲਸਣ, ਪਿਆਜ਼। ਰੱਖ ਦੇ ਇੱਥੇ। ਇਹ ਹੋ ਜਾਏਗਾ ਗਰਮ, ਫਿਰ ਪਾ ਦਾਂਗੇ ਮਸਾਲਾ। ਤੇ ਇੱਧਰ ਸੀਰਤ ਦੀ ਡਰੈਸ ਵੇਖੋ, ਕੀ ਕੁਛ ਕਰਦੀ ਰਹਿੰਦੀ। ਦਿਖਾਈਂ ਡਰੈਸ, ਦਿਖਾਈਂ ਆਪਣੀ। ਕਿੰਨਾ ਦਿਮਾਗ ਕੁੜੀ ਦਾ ਵੇਖੋ, ਚੁੰਨੀਆਂ ਲੈ ਕੇ ਮੇਰੀਆਂ ਤੇ ਡਰੈਸਾਂ ਬਣਾਉਂਦੀ ਰਹਿੰਦੀ।
ਵਲੌਗ ਬਣਾਈਏ, ਫਿਰ ਪਿੱਛੇ ਤਲੀਆਂ ਬਣਾਈਏ।
ਅੱਛਾ, ਬਸ ਠੀਕ ਹੈ, ਤੈਨੂੰ ਤੇ ਡਰੈਸ ਲੈਣ ਦੀ ਲੋੜ ਹੀ ਨਹੀਂ, ਤੇਰੇ ਤੇ ਘਰ ਦੀਆਂ ਡਰੈਸਾਂ ਬਣ ਗਈਆਂ। ਬਸ ਠੀਕ ਹੈ ਫਿਰ। ਤੇ ਇੱਥੇ ਬਣਾਉਣ ਲੱਗੀ ਮੈਂ ਸਬਜ਼ੀ। ਸਬਜ਼ੀ ਬਣ ਕੇ ਹੋ ਗਈ ਰੈਡੀ ਤੇ ਇੱਧਰ ਧਰਤਾ ਮੈਂ ਤਵਾ, ਇੱਧਰ ਧਰਿਆ ਦੁੱਧ ਗਰਮ। ਤੇ ਸਬਜ਼ੀ ਵੇਖੋ ਕਿੱਦਾਂ ਦੀ ਬਣੀ ਹੈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਵੇਖੋ ਕਿੰਨੀ ਵਧੀਆ ਬਣ ਗਈ ਸੁੱਕੇ ਆਲੂਆਂ ਦੀ ਸਬਜ਼ੀ ਹੈ। ਬਹੁਤ ਟੇਸਟੀ ਬਣੀ ਹੈ, ਖਾ ਕੇ ਤੇ ਅਸੀਂ ਵੇਖ ਲਈ ਵੈਸੇ ਤੇ। ਉਹ ਗਰਮ ਬਹੁਤ ਜ਼ਿਆਦਾ ਕੁੰਡੀ। ਇਹਨਾਂ ਨੂੰ ਆਪਾਂ ਪਰੌਂਠੀ ਨਾਲ ਵੀ ਖਾ ਸਕਦੇ ਹਾਂ, ਸਿੰਪਲ ਰੋਟੀ ਨਾਲ ਵੀ, ਜਿੱਦਾਂ ਮਰਜ਼ੀ, ਪੂੜੀ ਨਾਲ ਵੀ ਖਾ ਸਕਦੇ। ਪੂੜੀ ਨਾਲ ਤੇ ਮਾਂ ਕਿਆ ਬਾਤ ਹੈ, ਪੂੜੀ ਨਾਲ ਜ਼ਿਆਦਾ ਵਧੀਆ ਲੱਗੇਗੀ। ਤੇ ਹੁਣ ਬਣਾਵਾਂਗੇ ਰੋਟੀ। ਆ ਪਈ ਥੋੜ੍ਹੀ ਜਿਹੀ ਕੱਲ੍ਹ ਦੀ ਦਾਲ ਮਿਕਸ ਦਾ। ਕੀ ਹੋ ਰਿਹਾ ਤੈਨੂੰ? ਲੈ ਲੈ, ਗਲਤੀ ਕੋ ਜ਼ਿਆਦਾ ਨਹੀਂ ਹੋ ਰਹੀ? ਤੂੰ ਜਿਹੜਾ ਬਣ ਰਿਹਾ ਡੌਨ ਆ, ਗੋਲਡੀ ਬਰਾੜ ਬਣਿਆ ਤੂੰ। ਉਹ ਵਿਚਾਰੇ ਨਾਲ ਕੀ ਕਸੂਰ, ਸੁੱਤੇ ਨੂੰ ਉਠਾਤਾ ਉਹਨੂੰ। ਇੱਕ ਮਿੰਟ ਖੜ੍ਹ ਜਾ, ਦਿਖਾਓ ਆਪਣਾ ਟਾਇਰ। ਆਈ ਪੁੱਤ, ਗੰਦਾ ਗੰਦਾ ਨਾ ਹੋਵੇ ਤੇ ਮਾਰਿਆ ਮੇਰੇ ਏਡੀ ਜ਼ੋਰ ਨਾਲ। ਉਹ ਤੇ ਮੈਂ ਦੱਸਦੀ ਮੱਤ ਕਿੰਨੀ ਜ਼ੋਰ ਦੀ ਵੱਜਦਾ, ਤੇਰੇ ਮੂੰਹ ਤੇ ਮਾਰਾਂ ਤੇਰੇ ਮੈਂ। ਗੰਦਾ ਬੱਚਾ।
ਹੈਲੋ ਗਾਇਸ, ਗੁੱਡ ਮਾਰਨਿੰਗ। ਫਿਰ ਸਵੇਰੇ ਆਪਾਂ ਬਣਾ ਰਹੇ ਹਾਂ ਪੂੜੀਆਂ ਤੇ ਇੱਧਰ ਧਰਤੀ ਚਾਹ, ਕਿਉਂਕਿ ਰਾਤੀ ਬਣਾਏ ਸੀ ਸੁੱਕੇ ਆਲੂ ਤੇ ਫਿਰ ਮੈਂ ਕਿਹਾ ਚਲੋ ਉਹਨਾਂ ਨਾਲ ਤੇ ਪੂੜੀਆਂ ਹੀ ਵਧੀਆ ਲੱਗਦੀਆਂ ਨੇ, ਤੇ ਇਸ ਕਰਕੇ ਆਪਾਂ ਬਣਾ ਰਹੇ ਹਾਂ ਸਵੇਰੇ ਸਵੇਰੇ ਪੂੜੀਆਂ। ਆਲੂ ਸਬਜ਼ੀ ਆ ਵੇਖੋ ਸੁੱਕੇ ਆਲੂਆਂ ਦੀ ਤੇ ਨਾਲ ਆਪਾਂ ਪੂੜੀ ਬਣਾ ਦਿੱਤੀ, ਕਿਉਂਕਿ ਰਾਲ ਤੇ ਮੇਰੇ ਵੀ ਡਿੱਗ ਰਹੀ ਸੀ, ਦਿਲ ਤੇ ਮੇਰਾ ਵੀ ਕਰ ਰਿਹਾ ਸੀ, ਇਸ ਕਰਕੇ ਮੈਂ ਕਿਹਾ ਚਲੋ ਪੂੜੀ ਬਣਾਈ ਜਾਵੇ। ਪੂੜੀਆਂ ਇੰਨੀਆਂ ਫੁੱਲਦੀਆਂ ਨਹੀਂ ਹੈਗੀਆਂ, ਬਸ ਉਹ ਤੇ ਕਾਲੀ ਹੋ ਗਈ ਥੋੜ੍ਹੀ ਜਿਹੀ, ਕੋਈ ਨਾ, ਕੱਟ ਕਰ ਦਿੰਦੇ ਆ। ਤੇ ਉੱਧਰ ਚਾਹ ਰਿੱਝ ਰਹੀ ਹੈ। ਇੱਕ ਇੱਕ ਕਰਕੇ ਬਣਾਉਂਦੇ ਹਾਂ ਆਪਾਂ ਪੂੜੀ। ਗਾਇਸ, ਮੱਛਰ ਬੜਾ ਆ ਗਿਆ ਸਾਡੇ ਘਰ ਤੇ ਅਸੀਂ ਆ ਕਛੂਆ ਲਿਆਂਦਾ ਸੀ, ਟੁੱਟ ਗਈਆਂ ਨੇ ਸਾਰਾ। ਤੇ ਅਸੀਂ ਜੋ ਵੀ ਸਾਡੇ ਹੱਥ 'ਚ ਆ ਰਹੀਆਂ ਨੇ ਝੁਰਪੁਰ ਜਿਹਾ, ਤੇ ਅਸੀਂ ਇਹਨੂੰ ਫੂਕ ਰਹੇ ਹਾਂ। ਮੈਂ ਚੱਲਦੀ ਹੋਈ ਅੱਗ ਨੂੰ ਹੱਥ ਲਾ ਲਿਆ। ਮੱਛਰ ਬਹੁਤ ਜ਼ਿਆਦਾ, ਜਿੰਨਾ ਚਿਰ ਲੋ ਨਹੀਂ ਨਾ ਵਗਦੀ ਤੱਤੀਆਂ, ਓਨਾ ਚਿਰ ਮੱਛਰ ਨਹੀਂ ਮਰੇਗਾ। ਹਾਂਜੀ ਭੈਣ ਜੀ, ਖਾਣ ਵਾਸਤੇ ਕੁਛ ਨਹੀਂ ਹੈ ਇੱਥੇ। ਇੱਥੇ ਮੱਛਰਾਂ ਦਾ ਪ੍ਰਬੰਧ ਹੋ ਰਿਹਾ ਹੈ। ਤੇ ਆਪਾਂ ਲੈ ਕੇ ਆਏ ਸੀ ਅਗਰਬੱਤੀ, ਅਸਲੀ ਅਗਰਬੱਤੀ, ਕਛੂਆ ਵਾਲੀ ਸੁਗੰਧ ਅਗਰਬੱਤੀ। ਇੱਥੇ ਰੱਖ ਦਿੰਦੇ ਆ ਤੇ ਬਾਕੀ ਤਾਂ ਲੈ ਜਾਂਦੇ ਆ ਅੰਦਰ, ਇਹਨਾਂ ਨੂੰ ਧੁਖਾਨੇ ਆ ਅੰਦਰ।
ਐ ਡੰਡੀ ਪਾ ਦੇਣਾ ਇਹਨੂੰ।
ਇੱਕ ਉਹਦੇ ਚ ਲਾ ਦੇ। ਉਹ ਕਿੱਥੇ
ਪੈਪ ਦੇ ਵਿੱਚ ਪਾ, ਪੈਪ ਦੇ ਵਿੱਚ ਤੈਨੂੰ ਕਹਿਣ ਡਿਆ, ਨਾਲ ਪੈਪ ਵੇਖ ਉਹਦੇ ਕੰਧ ਨਾਲ, ਥੱਪੜ ਮਾਰੂੰ ਉਹਨੂੰ ਮੈਂ ਉੱਠ ਕੇ ਮੈਂ।
ਅੱਛਾ।
ਇਹ ਵਿੱਚ ਪਾ ਪੈਪ ਦੇ। ਸਾਈਡ ਥੱਲੇ ਨੂੰ ਕਰ ਦੇ, ਥੱਲੇ ਘੁਮਾ ਦੇ ਮਾੜਾ ਜਿਹਾ। ਉਹ ਜੇ ਮੈਂ ਡੰਡੀ ਤੋੜੀ ਨਾ, ਉਹਨੂੰ ਲਾ ਨਾ ਡੰਡੀ ਤੋੜੀ ਵਾਲੀ ਤੇ ਲੈ ਲੁੱਟੀ ਨੂੰ।
ਗਾਇਸ, ਸਾਡੇ ਘਰੇ ਬੈਂਗਣ ਹੀ ਬਣਦੇ ਰਹਿੰਦੇ ਆ ਸਾਰਾ ਦਿਨ, ਬੈਂਗਣ ਹੀ ਬੈਂਗਣ, ਬੈਂਗਣ ਹੀ ਬੈਂਗਣ। ਹਾਂ, ਕੀ ਦੰਦੀਆਂ ਜਿਹੀ ਕੱਢਦੀ ਪਈ ਮੇਰੇ ਨਾਲ। ਸਬਜ਼ੀ ਰੱਖ ਲੈਂਦੇ ਅੰਦਰ ਕਿਉਂਕਿ ਖਰਾਬ ਨਾ ਹੋ ਜੇ। ਏਸੀ ਵਾਲੇ ਅੰਦਰ ਰੱਖ ਲਈ।
ਬਲੈਕੀ ਮਾਰਦੀ ਨਹੀਂ।
ਬਲੈਕੀ ਜੀ, ਬਾਹਰ ਚਲੋ ਹੁਣ।
ਨਹੀਂ, ਬਲੈਕੀ ਨੇ ਬਾਹਰ ਨਹੀਂ ਗਿਆ।
ਕਾਫੀ ਆਂਦਿਆਂ ਸਾਰ ਗਰਮੀ ਦੇ ਵਿੱਚੋਂ ਤੇ ਉਹਦੇ ਵਿੱਚ ਪਾਈ ਸੀ ਬਰਫ਼। ਪਾਏ ਹੋ?
ਪਾਪਾ ਸਿੱਧੇ।
ਜਾ ਸੌਂ ਜਾ ਜਾ ਕੇ ਹੁਣ। ਮੇਰੇ ਬੁੱਲ੍ਹ ਪੀੜ ਹੋਈ ਜਾਂਦੀ, ਫਟ ਗਏ। ਰਹਿਣ ਦੇ ਸਿਰ ਤਾਂ।
ਬੰਦ ਕੀਤਾ ਨਾ। ਬਾਏ।
ਲੈ, ਸਿਰ ਪੀੜ ਤਾਂ ਆਪੇ ਹੋਣਾ ਜੇ ਇੰਨੀ ਬਰਫ਼ ਪਾ ਕੇ ਦਿੱਤੀ ਨਾ।
ਬਰਫ਼ ਨਹੀਂ ਹੈਗੀ ਇਹਦੇ 'ਚ।
ਹੈ ਨਹੀਂ ਬਰਫ਼।
ਗਰਮ ਹੈ।
ਠੰਡੀ ਲੱਸੀ, ਮਿੱਠੀ ਲੱਸੀ। ਨਾ, ਬਲੈਕੀ ਨੂੰ ਸ਼ੂਗਰ ਹੈ। ਕਿਆ ਬਾਤ ਹੈ! ਉੱਥੇ ਪੀਤੀ ਸੀ ਅੰਬਰਸਰ, ਵਿੱਚ ਮੱਖਣ ਆ, ਜੰਮੀ ਲੱਸੀ, ਕਿਆ ਬਾਤ ਹੈ। ਹੈਂ? ਕੀ ਮੱਖਣ ਆ? ਕਿੱਥੇ ਆ? ਹਾਂ, ਪਿਆ ਸੀ ਥੱਲੇ, ਪਰ ਉਹ ਠੰਡਾ ਹੈ।
ਲੈ ਪਾਪਾ, ਲੈ ਲਓ।
ਨਹੀਂ, ਮੈਂ ਨਹੀਂ ਪਾਣਾ।
ਲੈ ਗਈ।
ਗਰਮੀ 'ਚ ਪੀਓ ਠੰਡੀ ਠੰਡੀ ਲੱਸੀ ਮਿੱਠੀ।
ਮਜ਼ਾ ਆ ਗਿਆ।
ਬਾਹਲੇ ਮਜ਼ੇ ਲੈਣ ਲੱਗ ਪਏ। ਆ ਰੋਟੀ ਪਾਣ ਦਾ ਤਰੀਕਾ ਵੇਖ ਲਓ। ਲੈ।
ਉਹਦੇ ਉੱਤੇ ਰੋਟੀ ਗੇਰਤੀ।
ਉਹਦੇ ਉੱਤੇ ਸੁੱਟੀ ਆ।
ਉਹਦੇ ਪਿੱਠ ਤੇ ਰੋਟੀ ਗੇਰਤੀ ਤੁਸੀਂ। ਹੁਣ ਚੱਕੋ, ਦੀ ਪਿੱਠ ਤੇ ਰੋਟੀ ਗਈ ਹੈ। ਰੋਟੀ ਚੱਕ ਕੇ ਪਾਪਾ ਦੀ ਪਿੱਠ ਤੇ ਗਿਰੀ ਹੈ।
ਪਿੱਠ ਤੇ।
ਪਾਪਾ।
ਬਲੈਕੀ, ਤੇਰੇ ਤੋਂ ਰੋਟੀ ਪਈ ਵੇਖ ਲਾ।
ਪੈਰਾਂ ਦੇ ਕੋਲ, ਚੱਪਲ ਦੇ ਕੋਲ ਰੋਟੀਆਂ ਪਈਆਂ ਨੇ ਇਹਦੇ ਕੋਲ। ਵੇਖ ਲਓ, ਡੱਬੇ 'ਚ ਪਾ ਕੇ ਧਰੀ ਦੀ ਹੁੰਦੀ ਏ। ਇੱਜ਼ਤ ਕਰੋ ਰੋਟੀ ਦੀ, ਰੋਟੀ ਦੀ ਇੱਜ਼ਤ ਕਰੋ।
ਬਲੈਕੀ ਨੂੰ ਕਹੋ, ਬਲੈਕੀ ਆਪਣੇ ਪੈਰ ਰੱਖ ਸਕਦੀ। ਬਲੈਕੀ ਨੂੰ ਤੇ ਇੱਜ਼ਤ ਹੈਗੀ।
ਤੂੰ ਕਿਹੜਾ ਇੱਜ਼ਤ ਕਰਦੀ ਰੋਟੀ ਦੀ? ਅਰਮਾਨ ਜੋਗੀ ਰੱਖ ਦੇ ਥੋੜ੍ਹੀ ਜਿਹੀ ਹੈਗੀ ਤੇ।
ਆਪਣਾ ਗਲਾਸ ਦਿਖਾਓ।
ਮਜ਼ਾ ਆ ਗਿਆ, ਠੰਡੀ ਲੱਸੀ, ਮਿੱਠੀ ਲੱਸੀ।
ਹਾਂ ਜੀ, ਮੈਂ ਬਰਫ਼ਾਂ ਨਹੀਂ ਦਿੱਤੀਆਂ।
ਤੇਰਾ ਸਿਰ ਪੀੜ ਹੁੰਦਾ ਨਾ, ਤੂੰ ਟਾਈਮ ਨਾਲ ਆ ਗਈ, 1 ਵਜੇ ਸਕੂਲੋਂ ਆ ਗਈ। ਮੈਡਮ ਦਾ ਫੋਨ ਆਇਆ, ਕਹਿੰਦੇ ਸਿਰ ਦਾ ਨਾ ਸਿਰ ਦਰਦ ਕਰਦਾ, ਲੈ ਜਾਓ ਇਹਨੂੰ, ਵਾਰ ਵਾਰ ਆਉਂਦੀ ਮੇਰੇ ਕੋਲ, ਵਾਰ ਵਾਰ ਖੇਲਣ ਜਾਣੀ ਸੀ।
ਦਰਦ ਬੜੀ ਜ਼ੋਰ ਦੀ ਹੁੰਦੀ।
ਅੱਛਾ, ਤਾਂ ਉਹ ਅੜ ਗਿਆ ਘਰ ਆ ਕੇ।
ਉਹ ਨਾ ਕਲਾਸ ਦੀ ਕੁੜੀ ਨੇ ਸਿਰ 'ਚ ਬੋਤਲ ਮਾਰੀ, ਮੇਰੇ ਦਰਦ ਹੋਣ ਲੱਗ ਗਈ।
ਲੈ।
ਉਹਦੇ ਮਾਰੇ।
ਥੱਪੜ ਮਾਰ, ਮੈਡਮ ਨੂੰ ਕਹਿ ਜੇ ਬੋਤਲ ਮਾਰੀ ਸਿਰ 'ਚ।
ਉਹ ਕਹਿੰਦੀ ਗਲਤੀ ਨਾਲ ਵੱਜ ਗਈ।
ਗਲਤੀ ਨਾਲ ਵੱਜ ਗਈ। ਤੂੰ ਮਾਰ ਕੇ ਆਣਾ, ਤੂੰ ਵੀ ਕਿਹਾ ਗਲਤੀ ਨਾਲ ਵੱਜ ਗਈ। ਅੱਜ ਬਣਾਣ ਲੱਗੇ ਆਪਾਂ ਕੜ੍ਹੀ ਤੇ ਇੱਥੇ ਮੈਂ ਰੱਖਿਆ ਪਕੌੜਿਆਂ ਵਾਸਤੇ ਤੇਲ ਗਰਮ ਹੋ ਗਿਆ ਹੈ, ਘੱਟ ਫਲੇਵਰ ਤੇ ਧਰਿਆ ਹੈ ਤੇ ਇਹਦੇ 'ਚ ਮੈਂ ਚੀਰ ਲਏ ਨੇ ਪਿਆਜ਼, ਹਰੀ ਮਿਰਚ ਤੇ ਆਲੂ ਬਸ। ਇੱਧਰ ਪਿਆ ਆਪਣਾ ਵੇਸਣ ਆ ਤੇ ਇੱਥੇ ਬਣਾਵਾਂਗੇ ਪਕੌੜੇ। ਤੇ ਕੜ੍ਹੀ ਮੈਂ ਬਣਾਉਂਦੀ ਹਾਂ ਕੁਛ ਵੱਖਰੇ ਤਰੀਕੇ ਨਾਲ, ਕਿਉਂਕਿ ਕਈ ਤੜਕਾ ਵੀ ਵਿੱਚ ਭੁੰਨ ਕੇ ਪਾਉਂਦੇ, ਮੈਂ ਤੜਕੇ ਵਿੱਚ ਸਿਰਫ ਇਕੱਲਾ ਲਸਣ ਤੇ ਹਰੀ ਮਿਰਚ। ਇਹਨਾਂ ਬਹੁਤ ਵਧੀਆ, ਜ਼ਿਆਦਾ ਘਾਣ ਜਿਹਾ ਨਹੀਂ ਬਣਦਾ ਗਾ, ਕਿਉਂਕਿ ਫਿਰ ਬੱਚੇ ਨਹੀਂ ਖਾਂਦੇ ਹੈਗੇ ਗੇ। ਬੜੀ ਵਧੀਆ ਹਲਕੀ ਜਿਹੀ ਬਣਾਵਾਂਗੇ ਕੜ੍ਹੀ।
ਤੇ ਇੱਧਰ ਆਪਾਂ ਕੁੱਟ ਕੇ ਰੱਖ ਲਿਆ ਹੈ ਲਸਣ ਤੇ ਹਰੀ ਮਿਰਚ। ਤੇ ਇੱਧਰ ਪਈ ਆਪਣੀ ਲੱਸੀ। ਲੱਸੀ ਪਾਣੀ, ਇਹ ਤੇ ਪਾਣੀ ਸੱਚ, ਲੱਸੀ ਆਪਣੀ ਇੱਧਰ ਪਈ ਹੈ, ਪੌੜੀਆਂ ਤੇ ਰੱਖੀ ਹੋਈ ਹੈ। ਆਹ ਰਹੀ ਲੱਸੀ। ਸਾਰਾ ਸਮਾਨ ਰੱਖ ਲੈਂਦੇ ਆ ਕੋਲ। ਤੇ ਹੁਣ ਪਹਿਲਾਂ ਕੱਢਦੇ ਆ ਪਕੌੜੇ ਕੜ੍ਹੀ ਵਾਲੇ, ਤੇ ਉਹ ਕਰ ਲਾਂ ਮੈਂ ਰੈਡੀ। ਪਹਿਲਾਂ ਮੈਂ ਕੜ੍ਹੀ ਬਣਾਉਂਦੀ ਹੁੰਦੀ ਸੀ, ਸੰਘਣੀ ਕੜ੍ਹੀ ਹੋ ਜਾਂਦੀ ਸੀ, ਪਕੌੜੇ ਵੀ ਪਾਣੇ ਨੇ, ਤੜਕਾ ਵੀ ਪਾਣਾ ਹੈ। ਪਰ ਜਦੋਂ ਫਿਰ ਮੈਂ ਵੀ ਕੜ੍ਹੀ ਬਣ ਜਾਂਦੀ ਸੀ, ਜਦੋਂ ਦੂਜੇ ਦਿਨ ਆਪਾਂ ਖਾਂਦੇ ਸੀ ਤਾਂ ਸੰਘਣੀ ਬਣ ਜਾਂਦੀ ਸੀ, ਫਿਰ ਉਹ ਦਿਲ ਨਹੀਂ ਕਰਦਾ ਸੀ ਖਾਣ ਤੇ। ਫਿਰ ਮੈਂ ਨਵੇਂ ਤਰੀਕੇ ਨਾਲ ਆਪਣਾ ਦਿਮਾਗ ਹੀ ਲੜਾਇਆ। ਫਿਰ ਮੈਂ ਤੜਕੇ 'ਚ ਸਿਰਫ ਇਕੱਲਾ ਲਸਣ, ਜੇ ਸਿਆਲ 'ਚ ਬਣਾਉਣੀ ਹੈ ਫਿਰ ਅਦਰਕ, ਲਸਣ ਤੇ ਹਰੀ ਮਿਰਚ, ਕਿਉਂਕਿ ਹੁਣ ਗਰਮੀ ਹੈ ਤੇ ਹੁਣ ਇੱਕ ਚੀਜ਼ ਪਾਉਂਦੇ ਹਾਂ, ਲਸਣ ਪਾਉਂਦੇ ਹਾਂ, ਅਦਰਕ ਨਹੀਂ ਪਾਉਂਦੇ ਗੇ। ਇਸ ਕਰਕੇ ਲਸਣ ਤੇ ਹਰੀ ਮਿਰਚ ਨੂੰ ਕੁੱਟ ਕੇ ਰੱਖ ਲਿਆ, ਉਹਦਾ ਤੜਕਾ ਤੇ ਜੀਰਾ, ਤੇਜ਼ ਪੱਤਾ, ਜੋ ਵੀ ਆਪਾਂ ਪਾਣਾ, ਹਿੰਗ ਵਗੈਰਾ, ਮੇਥੀ, ਉਹ ਪਾਣੀ, ਉਹ ਵੱਖਰੀ ਚੀਜ਼ ਹੈ। ਉਹ ਮਸਾਲੇ ਚਲੋ ਪਾਣੇ ਪਾਣੇ ਨੇ ਆਪਾਂ। ਬਾਕੀ ਇਹਦੇ ਨਾਲ ਸਿਰਫ ਇਕੱਲਾ ਪਕੌੜੇ ਪਾਵਾਂਗੇ, ਇੰਨੀ ਵਧੀਆ ਕੜ੍ਹੀ ਬਣਦੀ ਹੈ ਨਾ, ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਨੇ, ਉੱਦਾਂ ਵੀ ਬੜੀ ਵਧੀਆ ਬਣਦੀ ਹੈ ਕੜ੍ਹੀ। ਤੇ ਇਹ ਹੁਣ ਬਣਾਉਂਦੇ ਆਪਾਂ, ਸ਼ੁਰੂ ਕਰਦੇ ਹਾਂ। ਬੇਸਨ। ਪਕੌੜਿਆਂ 'ਚ ਆਪਾਂ ਪਾਵਾਂਗੇ ਲੱਸੀ, ਕਿਉਂਕਿ ਵਧੀਆ ਬਣੇਗੀ। ਥੋੜ੍ਹਾ ਜਿਹਾ ਆਪਾਂ ਜੀਰਾ ਐਡ ਕਰਾਂਗੇ ਪਕੌੜਿਆਂ ਦੇ ਵਿੱਚ, ਕੜ੍ਹੀ 'ਚ ਵੀ ਪਾਵਾਂਗੇ, ਪਕੌੜਿਆਂ 'ਚ ਵੀ ਪਾਵਾਂਗੇ। ਇੱਕ ਕਰਾਂਗੇ ਸੁੱਕਾ ਧਨੀਆ। ਥੋੜ੍ਹਾ ਜਿਹਾ ਰਹਿ ਗਿਆ, ਵੀ ਖਤਮ ਹੋ ਗਿਆ। ਖਤਮ ਤਾਂ ਨਹੀਂ ਹੋਇਆ ਵੈਸੇ, ਹੈਗਾ ਹੈ। ਤੇ ਹੁਣ ਆਪਾਂ ਪਾਵਾਂਗੇ ਖੱਟੀ ਖੱਟੀ ਕੜ੍ਹੀ ਨਾ ਲੱਸੀ।
ਇਹਦੇ ਨਾਲ ਬਣਾਵਾਂਗੇ ਆਪਾਂ ਪਕੌੜੇ।
ਆ ਕੇ
ਇਹ ਬਣਾਉਣ ਲੱਗਿਆ ਪਕੌੜੇ। ਦੇਖੋ, ਪਾਣੀ ਨਹੀਂ ਬਿਲਕੁਲ ਪਾਇਆ, ਸਿਰਫ ਲੱਸੀ ਪਾਈ ਹੈ, ਲੱਸੀ ਦੇ ਘੋਲ ਬਣਾ ਲਿਆ ਆਪਾਂ। ਤੇ ਹੁਣ ਬਣਾਵਾਂਗੇ। ਤੇਲ ਗਰਮ ਹੋ ਗਿਆ ਹੈ। ਹਾਂ, ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਬਣਾਵਾਂਗੇ।
ਮੰਮਾ।
ਹਾਂਜੀ, ਬੋਲੋ ਬੋਲੋ।
ਮੰਮਾ, ਆਪਣੇ ਆਪ ਤਾਂ ਕਿੱਦਾਂ ਬਣੇਗੀ? ਪਹਿਲਾਂ ਫੋਨ ਦਾ ਕਵਰ ਲਾਓ, ਇੱਥੇ ਪਾਓ, ਫਿਰ ਫੋਨ ਲਟਕਾ ਦਿਓ, ਫਿਰ ਫਿਲਟਰ ਉੱਤੇ ਪਾ ਦਿਓ ਆਪਣੇ ਆਪ।
ਅੱਛਾ, ਠੀਕ।
ਨਹੀਂ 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 ਨਹੀਂ। ਆ ਖੇਡਦੇ ਪਾ ਕੇ ਗਲਵਜ਼ ਲੈ ਆਉਣਾ ਮੈਂ ਇੱਕ।
ਕੀ ਖੜਕਾ ਕਰੀ ਜਾਂਦੇ ਹੋ?
ਆ ਇਹ ਘੋੜਾ ਸਾਹਮਣੇ ਡੱਬੀ ਮੇਰੇ ਸਾਥ, ਮੇਰੇ ਸਾਹਮਣੇ ਸਾਫ ਆ ਗਈ, ਸਾਫ ਹੈ। ਤੈਨੂੰ ਵੀ ਹੁੰਦਾ ਲਾਲ ਪੜੇ ਆਂਦੀ ਸਾਫ ਦੋ ਹੀ ਲੱਗ ਗਏ। ਲੈ ਦੇ ਗੋਲੀ ਹੈ ਤੂੰ ਕਰ ਲੈ ਉਹ ਬੋਲ ਤੇ ਲੈ।
ਹਾਂਜੀ।
ਗਲਵਸ ਦੇ। ਤੂੰ ਵੀ ਜਦੋਂ ਬੈਟਿੰਗ ਕਰਾਂਗੇ ਤੂੰ ਵੀ ਪਾ ਲਈ। ਪਰ ਯਾਰ ਇੱਕ ਹੀ ਅੱਜ ਯਾਰ ਤੋੜ ਨਹੀਂ ਆਏਗਾ ਤੇ ਕੋਈ।
ਇਹ ਕਿੰਨਾ ਘਰੋਂ ਲੈ ਕੇ ਆਇਆ ਰਮਾਨ?
ਯੁਵਰਾਜ ਨੇ ਪੁਰਾਣੇ ਨੇ ਉਹ ਵੀ।
ਚਲੋ।
ਉਹ ਯਾਰ ਇੱਕ ਹੀ ਹੈ, ਉਹਦੇ ਕੋਲ ਦੂਜਾ ਨਹੀਂ ਹੈਗਾ, ਗਵਾਚ ਗਿਆ। ਉਹ ਕਹਿੰਦਾ ਇੱਕ ਹੀ ਪਾ ਕੇ ਖੇਡੂ। ਆ ਕੀ ਜਾ ਗਲਵਸ ਦੇ, ਜੇ ਤੂੰ ਬੈਟਿੰਗ ਕਰੇਂਗੀ ਉਦੋਂ ਪਾਏਂਗੀ ਕੋਈ।
ਇਹ ਉਹ ਲਾਈ ਸੀ ਤੇ ਪਰੀ ਵਾਲਾ ਲਾਈ।
ਹੁਣ ਵੀ ਤਾਂ ਦੋਨਾਂ ਤੇ ਖੇਲਿਆ ਕਰਾਂਗੇ ਉਦੋਂ। ਰੋਜ਼ ਨਹੀਂ ਕਿਤੇ, ਕਦੇ ਕਦੇ ਨਹੀਂ, ਕਦੀ ਕਦੀ ਨਹੀਂ, ਰੋਜ਼ ਪ੍ਰੈਕਟਿਸ ਕਰਾਂਗੇ।
ਸੀਰਤ।
ਪਹਿਲੇ ਛੱਕੇ ਮਾਰਨੇ ਸਿਖਾਵਾਂਗੇ ਇਧਰ ਗਲਵਸ ਪਾ ਕੇ। ਚੱਲ ਇਹ ਪਾ। ਮੈਂ ਮੈਨੂੰ ਤਾਂ ਆਉਂਦਾ ਨਹੀਂ ਬੈਟਿੰਗ ਛੱਕਾ, ਮੈਨੂੰ ਆਉਂਦੀ ਤਾਂ ਹੈ, ਪਹਿਲਾਂ ਮੈਨੂੰ ਸਿਖਾ। ਚੱਲ ਪਹਿਲਾਂ ਮੈਚ ਕਰ ਲਈ ਇੱਕ ਮੈਚ।
ਲਾ ਦੇ, ਪਰੀ ਵਾਲਾ ਲਾ ਦੋ।
ਮੈਂ ਆ ਫੋਨ ਇਹਨਾਂ ਕਿਉਂ ਬੜੇ ਬਣੇ ਆ ਕੀ ਕਰ ਰਿਹਾ? ਨਹੀਂ ਨਹੀਂ, ਬੈਟਿੰਗ ਕਰ, ਚੱਲ ਤੂੰ ਫੀਲਡਿੰਗ ਕਰ ਇੱਕ ਮੈਚ। ਮੈਂ ਬੋਲਿੰਗ ਹੈ, ਮੈਂ ਬੋਲ ਆ ਜਾ ਬਾਹਰ।
ਲੋ ਜੀ, ਪਕੌੜੇ ਹੋ ਗਏ ਨੇ ਰੈਡੀ ਆਪਣੇ। ਖਾ ਕੇ ਵੇਖ ਲੈਨੇ ਮਾੜਾ ਜਿਹਾ ਵੀ ਮਿਰਚਾਂ ਲੂਣ ਕਿੱਦਾਂ ਦਾ। ਬਹੁਤ ਵਧੀਆ ਬਣੇ ਨੇ, ਬਹੁਤ ਹੀ ਵਧੀਆ, ਕਰੰਚੀ ਕਰੰਚੀ ਜਿਹੇ। ਇਦਾਂ ਦੇ ਚਾਹੀਦੇ ਨੇ ਕੜੀ ਵਿੱਚ ਆਪਾਂ ਨੂੰ। ਤੇ ਇਹਨਾਂ ਨੂੰ ਵੀ ਫਰਾਈ ਕਰ ਲੈਂਦੇ ਆ। ਲੱਸੀ ਪਾਉਣ ਨਾਲ ਨਾ ਬੜੇ ਵਧੀਆ ਫੁੱਲ ਜਾਂਦੇ ਨੇ ਤੇ ਨਾਲੇ ਖੱਟੇ ਖੱਟੇ ਜਿਹੇ ਹੋ ਜਾਂਦੇ ਨੇ, ਖੱਟ ਮਿੱਠੇ ਜਿਹੇ। ਆ ਜਵਾਕਾਂ ਨੇ ਰੌਲਾ ਕਿੰਨਾ ਪਾਇਆ ਅੰਦਰ। ਲੇਟ ਹੋ ਗਈ ਅੱਜ ਮੈਂ ਕੜੀ ਬਣਾਉਂਦੀ ਬਣਾਉਂਦੀ।
ਇੰਨੇ ਕੁ ਤੇ ਪਕੌੜੇ ਮੇਰੇ ਵਧੀਆ ਨਿਕਲ ਗਏ, ਹਨਾ। ਤੇ ਆਹ ਵੇਖ ਲਓ ਮੇਰਾ ਕੀ ਹਾਲ ਹੋਇਆ ਪਕੌੜਿਆਂ ਦਾ, ਇੱਕ ਨਾਟਕ ਵੇਖਣ ਦੀ ਵਜ੍ਹਾ ਨਾਲ। ਮੈਂ ਵੇਖਦੀ ਰਹੀ ਅੰਦਰ ਨਾਟਕ ਤੇ ਪਕੌੜੇ ਸੜ ਸੜ ਕੇ ਹੋ ਗਏ ਕਾਲੇ। ਆਹ ਹੁੰਦਾ ਜਦੋਂ ਅੱਧਾ ਧਿਆਨ ਟੀਵੀ 'ਚ ਜਾਂ ਫੋਨ 'ਚ ਹੋਵੇ। ਵੇਖੋ, ਸਾਰੇ ਸੜ ਗਏ ਨੇ।
ਕਾਲਾ ਕਿਉਂ ਹੋਇਆ ਵੇ?
ਸਾੜ ਤੇ ਤੇਰੀ ਮਾਂ ਨੇ ਪਕੌੜੇ ਸਾਰੇ ਤੁਹਾਡੇ। ਤੁਹਾਨੂੰ ਖਵਾਏਗੀ ਕੜ੍ਹੀ ਬਣਾ ਕੇ। ਉਹ ਕੀ ਤੋੜੀ ਜਾਂਦੇ ਅੰਦਰ? ਹੁਣ ਇੰਨਾ ਕੁ ਬਚਿਆ ਹੈ। ਲੈ ਖਾ ਲਾ ਪਕੌੜਾ ਤੂੰ ਤੇ। ਆ ਜਾ, ਕਾਲੇ ਪਕੌੜੇ ਖਾ ਲਓ। ਦੇਖੋ ਕਿਆ ਹਾਲ ਹੋ ਗਿਆ ਇੱਕ ਨਾਟਕ ਦੇ ਚੱਕਰ ਵਿੱਚ। ਅਰਮਾਨ ਆ, ਤੇਰੇ ਲਈ ਪਕੌੜੇ ਬਣਾਏ ਸਪੈਸ਼ਲ ਮੈਂ। ਆ ਅਰਮਾਨ।
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਪੰਜਾਬ ਨੂੰ ਨਾ ਛੱਡੀਏ ਵੀਰ ਜੀ।
ਅਰਮਾਨ, ਆਵੇ ਪਕੌੜੇ, ਬਲੈਕ ਪਕੌੜੇ।
ਐ ਸੜ ਗਏ ਨੇ।
ਸੜ ਗਏ ਨਹੀਂ ਗੇ ਬਲੈਕ ਪਕੌੜੇ।
ਸਬਜ਼ੀ ਸੜੀ ਹੈ।
ਸੜ ਕੜ੍ਹੀ, ਇਹ ਕੜ੍ਹੀ ਬਣ ਰਹੀ ਆਪਣੀ। ਰਹਿਣ ਦੇ, ਗਰਮ ਹੀ।
ਵੀਰ ਜੀ, ਗੁਰੂ ਵਾਲਾ ਕਰ ਦਈਏ ਸਬਸਕ੍ਰਾਈਬ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਗੁਰੂ ਵਾਲਾ।
ਉਹ ਪਲੇਟ, ਇੱਕ ਉਹ ਪਲੇਟਾਂ ਕਰੀਆਂ ਜੂਠੀਆਂ
ਜੇ ਅਸੀਂ ਸਾਰੀ ਲੈ ਜਾਈਏ, ਫਿਰ ਤੁਸੀਂ ਕੀ ਕਰੋਗੇ?
ਬਸ ਮੈਂ ਹੱਥ ਜੋੜ ਕੇ ਨਾਮ ਜਪਾਂਗੀ ਬਾਬੇ ਦਾ।
ਸਤਿਨਾਮ ਗੁਰੂ ਵਾਲਾ ਬਣੀਏ ਵੀਰ ਜੀ।
ਜਿੰਨੇ ਕੁ ਸੜ ਗਏ, ਸੜ ਗਏ, ਬਾਕੀ ਵੇਖੀ ਜਾਏਗੀ। ਇੰਨੇ ਕੁ ਦਾ ਬਣਾ ਲਾਂਗੇ ਕੜ੍ਹੀ ਆਪਾਂ। ਇਹਨਾਂ ਨੂੰ ਕਰ ਦਿੰਦੇ ਹਾਂ ਸਾਈਡ ਤੇ। ਇੱਕ ਸਾਈਡ ਤੋਂ ਸੜ ਗਏ ਨੇ ਜ਼ਿਆਦਾ, ਇੱਕ ਸਾਈਡ ਤੋਂ ਥੋੜ੍ਹੇ ਜਿਹੇ ਬਚ ਹੀ ਗਏ ਨੇ। ਤੇ ਇੱਧਰ ਬਣਾ ਲਿਆ ਮੈਂ ਲੱਸੀ ਦਾ ਘੋਲ ਵਿੱਚ ਵੇਸਣ ਪਾ ਕੇ। ਇਹ ਤਾਂ ਐਂ ਜਿਵੇਂ ਉਹ ਬਣ ਗਿਆ ਹੁੰਦਾ ਚਿੱਲਾ ਬੇਸਣ ਦਾ। ਪਕੌੜੇ ਘੱਟ, ਚਿੱਲਾ ਜ਼ਿਆਦਾ ਲੱਗਦਾ ਹੈ। ਤੇਲ ਘੱਟ ਸੀ ਕਿਉਂਕਿ ਇਹ ਪੂੜੀਆਂ ਵਾਲਾ ਤੇਲ ਸੀ ਕੱਲ੍ਹ ਵਾਲਾ, ਜਿਹੜੀਆਂ ਪੂੜੀਆਂ ਬਣਾਈਆਂ ਸੀ। ਹੈ ਤਾਂ ਕਾਫੀ ਸੀ, ਬਾਕੀ ਵੇਸਣ ਸਾਰਾ ਤੇਲ ਪੀ ਗਿਆ, ਥੋੜ੍ਹਾ ਜਿਹਾ ਰਹਿ ਗਿਆ।
ਅੰਦਰ ਘੋਲ ਬਣਾ ਕੇ ਰੱਖ ਲਿਆ। ਹੁਣ ਕਰਾਂਗੀ ਤੜਕਾ ਤਿਆਰ। ਆਹ ਥੋੜ੍ਹੇ ਜਿਹੇ ਰਹਿ ਗਏ ਨੇ, ਹੁਣ ਕੜ੍ਹੀ 'ਚ ਬਣਾਣੇ ਨੇ। ਇਹ 'ਚ ਲਿਆ ਮੈਂ ਸੁੱਕਾ ਧਨੀਆ, ਸਰ੍ਹੋਂ ਦਾਣੇ, ਜੀਰਾ ਤੇ ਆਹ ਇਹ 'ਚ ਕੀ ਹੁਣ ਕੜ੍ਹੀ ਪੱਤਾ ਸੁੱਕਾ, ਮੇਥੀ ਦਾਣਾ ਤੇ ਸੁੱਕਾ ਧਨੀਆ, ਇਹ ਪਾਵਾਂਗੇ ਆਪਾਂ ਮਸਾਲੇ 'ਚ। ਸਿਰ ਤੇ ਰਹਿਣ ਦੇ ਬਸ, ਆਹ ਰਹਿ ਗਏ ਨੇ, ਕੜ੍ਹੀ ਕੀ ਬਣਾਵਾਂਗੀ ਮੈਂ? ਕੁਛ ਉਂਜ ਸੜ ਗਏ ਨੇ, ਰਹਿੰਦੇ ਖੂੰਹਦੇ ਤੁਸੀਂ ਖਾਈ ਜਾਂਦੇ ਹੋ। ਬਸ ਕਰ ਤੂੰ, ਬਸ ਰਹਿਣ ਦੇ ਬਸ। ਉਹ ਰਹਿਣ ਦੇ ਹੁਣ, ਆਹ ਪਲੇਟ ਭਰੀ ਪਈ ਏ। ਬਸ ਮੱਥੇ ਟੇਕੀ ਜਾਨੀ ਏ ਸਾਰਾ ਦਿਨ। ਇਹ ਕੀ ਹੋ ਰਿਹਾ ਹੈ? ਬਸ ਕਰ। ਹੁਣ ਇਹ 'ਚ ਆਪਣਾ ਤੜਕਾ ਗਿਆ ਭੁੱਜ ਤੇ ਇਹਦੇ ਜਿਹੜਾ ਲੱਸੀ ਦਾ ਘੋਲ ਬਣਾਇਆ ਸੀ ਵੇਸਣ ਵਾਲਾ, ਉਹ ਆਪਾਂ ਪਾ ਤਾ ਹੈ। ਹੁਣ ਇੱਕ ਵਾਰੀ ਇਹਦਾ ਉਬਾਲਾ ਆ ਜਾਏਗਾ ਨਾ, ਤੇ ਫਿਰ ਇਹ ਰਿੱਝਣੀ ਸ਼ੁਰੂ ਹੋ ਜਾਏਗੀ। ਤੇ ਘੋਲ ਇੱਕ ਸਾਈਡ ਤੇ ਆਪਾਂ ਭਾਂਡੇ ਵਾਲੇ ਪਏ ਨੇ ਸਾਫ਼। ਕੜ੍ਹੀ ਰਿੱਝ ਕੇ ਹੋ ਗਈ ਤਿਆਰ, ਬਸ ਥੋੜ੍ਹੀ ਜਿਹੀ ਰਹਿ ਗਈ ਏ ਤੇ ਇਹ 'ਚ ਆਪਾਂ ਪਾ ਦਾਂਗੇ ਪਕੌੜੇ। ਤੇ ਇੱਧਰ ਦੁੱਧ ਵੀ ਉਬਾਲਾ, ਸ਼ੁਕਰ ਦੁੱਧ ਵੇਖ ਲਿਆ ਏ। ਚੱਲਾ ਹੀ ਉੱਬਲ ਚੱਲਾ ਹੀ ਦੁੱਧ। ਦੁੱਧ ਇਹੋ ਜਿਹੀ ਚੀਜ਼ ਏ, ਬਸ ਨਜ਼ਰ ਘਟੀ, ਕੀ ਆਂਹਦੇ ਨੇ, ਦੁਰਘਟਨਾ ਘਟੀ। ਤੇ ਇੱਧਰ ਆਪਾਂ ਪਕੌੜਿਆਂ ਨੂੰ ਤੋੜ ਦਿੰਦੇ ਆਂ, ਛੋਟੇ ਛੋਟੇ ਕਰ ਦਿੰਦੇ ਆਂ ਤੇ ਹੁਣ ਪਾ ਦਿੰਦੇ ਆਂ ਰਿੱਝਦੀ ਕੜ੍ਹੀ 'ਚ ਕਸਤੂਰੀ ਮੇਥੀ।
ਬਸ ਜ਼ਿਆਦਾ ਗਾੜ੍ਹੀ ਨਹੀਂ ਕਰਾਂਗੇ, ਬਸ ਰਿੱਝ ਚੱਲੀ ਏ। ਇਹ ਕੀ ਹੋ ਰਿਹਾ ਹੈ? ਥੱਲੇ ਆਟਾ ਕਿੱਧਰ ਹੈ? ਆਟਾ ਤੇ ਸਾਈਡ ਤੇ ਕਰ ਦੋ।
ਲਓ ਜੀ, ਅੱਜ ਬਣਾਈ ਏ ਪਿੰਕੀ ਨੇ ਕੜ੍ਹੀ ਪਕੌੜਿਆਂ ਵਾਲੀ। ਆਹਾ, ਸਵਾਦ, ਪਾਣੀ ਆ ਗਿਆ ਮੂੰਹ 'ਚ ਵੇਖ ਕੇ। ਫੁਲਕੇ, ਇਹ ਮੱਖਣ ਹੈਗਾ ਜੀ, ਫੁਲਕੇ ਪੱਕ ਰਹੇ ਨੇ, ਦੇਖੋ। ਨਾਲ ਜੱਗ 'ਚ ਲੱਸੀ ਵਿਦ ਬਰਫ਼। ਠੰਡੀ ਲੱਸੀ ਪੀਓ, ਲੱਸੀ। ਆ ਵੇਖੋ ਜੀ, ਆ ਵੇਖੋ ਬਲੈਕੀ ਨੂੰ। ਲਓ, ਆ ਲਓ। ਡਾਕਟਰ ਸਾਹਿਬ ਸਵੇਰੇ ਆ ਰਹੇ ਨੇ, ਸਵੇਰੇ ਆ ਰਹੇ ਨੇ ਡਾਕਟਰ ਸਾਹਿਬ। ਫੋਨ ਤੇ ਗੱਲ ਹੋ ਗਈ ਮੇਰੀ। ਸਵੇਰੇ ਗੁਰੂ ਪਿਆਰੇ ਆ ਰਹੇ ਨੇ। ਕਿਹਨੇ ਮਾਰਿਆ? ਅੱਛਾ, ਫਿਰ ਸ਼ਰਾਰਤਾਂ ਕਰਦੀ ਆ। ਹੁਣ ਮੈਨੂੰ ਵੇਖ ਕੇ ਨਾ ਡਰ ਜਾਂਦੀ ਆ। ਹੁਣ ਫਿਰ ਆ ਗਈ, ਲੈ ਲੈ, ਮੁੜਦੀ ਲੈ, ਨਿਆਣਿਆਂ ਨਾਲ ਪੂਰਾ ਖੇਡਦੀ। ਲੈ ਆ, ਲੈ, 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 ਲੈ। ਵੇਖ ਲਓ ਤਮਾਸ਼ੇ ਵੇਖੋ ਇਹਦੇ। ਫੁੱਟਬਾਲ ਨਾਲ ਖੇਡਦੀ ਏ। ਫੁੱਟਬਾਲ ਨਾਲ ਖਿਡਾ ਇਹਨੂੰ। ਫੁੱਟਬਾਲ ਨਾਲ ਚੱਕਰ ਆ, ਸਰੋਤੇ ਵਹਿੰਦੇ ਪਏ ਨੇ। ਫੁੱਟਬਾਲ ਖੇਡੋ ਹੁਣ, ਫੁੱਟਬਾਲ। ਆ ਦੇਖੋ।
ਗਲਵ ਛੱਡੋ।
ਸਕੂਲੇ ਪੜ੍ਹਦੇ ਹੋ, ਤੁਹਾਨੂੰ ਥੋੜ੍ਹੀ ਬਹੁਤੀ ਬੇਟਾ ਸੈਂਸ ਹੋਣੀ ਚਾਹੀਦੀ, ਬੋਲਣ ਦਾ ਤਰੀਕਾ ਹੋਣਾ ਚਾਹੀਦਾ ਤੁਹਾਨੂੰ। ਤੁਸੀਂ ਬੋਲੋ, "पिताजी, हमारे यहाँ गुलाब पड़े थे, आपने देखे, छोड़ दीजिए, छोड़ दीजिए।"
हमारे यहाँ ऐसा ही होता है।
ऐसा ही होता है। अगर आपको थप्पड़ लगा तो मैं कहूँगा, हमारे यहाँ पर भी ऐसा ही होता है।
ਸਕੇਟ ਲਿਆ ਦਿਓ ਕੱਲ੍ਹ ਨੂੰ। ਮੰਮਾ।
ਬਲੈਕੀ, ਉਰੇ ਆਓ, ਇੱਧਰ ਆਓ।
ਪਾਪਾ, ਕੱਲ੍ਹ ਨੂੰ ਮੇਰਾ ਸਕੇਟ ਲਿਆ ਦਿਓ।
ਪਰਾਂ ਜਾਓ, ਆ ਗਈ। ਇੱਧਰ ਆਓ। ਹਾਂਜੀ, ਕੀ ਕਰ ਰਹੇ ਹੋ ਬਲੈਕੀ? ਆ ਦੇਖ, ਲੈ, ਲੈ।
ਅਰੇ ਪਾਪਾ, ਅਰੇ, ਇਹ ਮੇਰੇ ਡੰਬਲਸ ਨੇ, ਡੰਬਲਸ।
ਵੇਖੋ ਡੌਲੇ। ਆ ਸਾਡੀ ਕੁੜੀ ਜਾਂ ਤੇ ਟੀਵੀ ਦੀ ਮਰ ਜੇਗੀ, ਪੜ੍ਹਨਾ ਕੋਈ ਨਹੀਂ ਹੈ, ਜਾਂ ਇਹਦੇ ਕੰਮ ਕੀ ਏ, ਸਾੜੀਆਂ ਲਾਣੀਆਂ, ਸ਼ਾਪਿੰਗ ਕਰਨੀ, ਸੈਂਡਲ ਲੈਣੇ। ਆਹ ਲਈ ਨਵੇਂ ਸੈਂਡਲ ਦੋ ਤਰ੍ਹਾਂ ਦੇ। ਇਹ ਥੱਕਦੀ ਨਹੀਂ ਹੈਗੀ। ਜਾਂ ਜਿਹੜਾ ਕੰਮ ਲੈਣਾ ਇਹਨੇ, ਪਿੰਕ ਪਾਈ ਇਹਨੇ, ਵੇਖੋ ਕਮੀਜ਼ ਪਿੰਕ ਨੇ, ਸੈਂਡਲ ਲਏ ਨੇ, ਪਿੰਕ ਡੱਬਾ, ਪਿੰਕ ਜਮੈਟਰੀ, ਸਾਹਮਣੇ ਗੁੜੀਆ ਪਈ ਦੀ ਪਿੰਕ। ਆ ਵੇਖੋ ਗੁੱਡੀਆਂ ਗੱਡੀਆਂ ਸਾਰੇ, ਸਾਰੇ ਇਹਨੇ ਪਿੰਕ ਪਿੰਕ ਕੀਤਾ ਹੈ। ਇਹਨੇ ਕਦੀ ਕਿਹਾ ਮੈਂ ਬਲੈਕ ਲੈਣਾ, ਬਲੂ ਲੈਣਾ, ਰੈੱਡ ਲੈਣਾ, ਨਾ, ਪਿੰਕ, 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 ਪਿੰਕ। ਉਹ ਉੱਥੇ ਹੁੰਦੀ ਸੀ, ਨਿੱਕੀ ਜਿਹੀ ਹੁੰਦੀ ਸੀ ਸੋਹਣੀ ਵਾਲਾ, ਹੁਣ ਕਿੰਨਾ ਹਫਤਾ ਵੇਖੋ। ਇੰਨੀ ਸੋਹਣੀ ਹੁੰਦੀ ਸੀ ਉੱਥੇ ਮੇਰੀ ਬੁਗਨੀ। ਆਹ ਤੇ ਹੁਣ ਸ਼ਦੈਣ ਹੋ ਗਈ, ਪਾਗਲ ਹੋ ਗਈ ਮੱਥੇ ਟੇਕ ਟੇਕ ਕੇ। ਏਸੀ ਲਾ ਕੇ ਬੈਠੀ ਹੋਈ ਏ। ਤੇ ਆ ਸ਼ਿਜ਼ੂਕਾ ਵੇਂਹਦੀ ਪਈ ਡੋਰੇਮੋਨ। ਬਲੈਕੀ, ਕੀ ਪੀ ਰਹੇ ਹੋ? ਪਾਣੀ ਪੀ ਰਹੇ ਹੋ?